ਬੀਤੇ ਕੱਲ੍ਹ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੰਪੰਨ ਹੋਈਆਂ ਨੇ। ਚੋਣਾਂ ਕਈਆਂ ਜਗ੍ਹਾ ਤੇ ਚੋਣਾਂ ਦੌਰਾਨ ਝਗੜੇ ਹੋਏ, ਕਈਆਂ ਦਿਨਾਂ ਤੇ ਬੂਥ ਕੈਪਚਰਿੰਗ ਹੋਈ, ਕਈਆਂ ਜਗ੍ਹਾ ਤੇ ਚੋਣਾਂ ਅਮਨ ਅਮਾਨ ਨਾਲ ਨੇਪਰੇ ਚੜ੍ਹੀਆਂ। ਹਲਕਾ ਫਤਿਹਗੜ੍ਹ ਚੂੜੀਆਂ ਦੀ ਆਪਾਂ ਗੱਲ ਕਰੀਏ ਤਾਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਬਿਲਕੁਲ ਅਮਨ ਅਮਾਨ ਨਾਲ ਜੋ ਨੇਪਰੇ ਚੜ੍ਹੀਆਂ। ਚੋਣਾਂ ਤੋਂ ਬਾਅਦ ਜਿਹੜੇ ਵੀ ਬਕਸੇ ਸਨ, ਜਿਨ੍ਹਾਂ ਵਿੱਚ ਉਮੀਦਵਾਰਾਂ ਦੇ ਕਿਸਮਤ ਦੇ ਫੈਸਲੇ ਜਿਹੜੇ ਨੇ ਬੰਦ ਨੇ, ਉਹ ਵੋਟਾਂ ਵਾਲੇ ਜਿਹੜੇ ਬਕਸੇ ਨੇ ਉਹ ਹੁਣ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਅਸੀਂ ਖੜ੍ਹੇ ਹਾਂ। ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਚੂੜੀਆਂ ਗਰਲਜ਼, ਇਹਦੇ ਅੰਦਰ ਸਟਰੋਂਗ ਰੂਮ ਬਣਾਇਆ ਗਿਆ ਅਤੇ ਸਟਰੋਂਗ ਰੂਮ ਦੇ ਅੰਦਰ 22 ਬਲਾਕ ਸੰਮਤੀ ਜ਼ੋਨ ਜਿਹੜੇ ਨੇ, ਉਹਨਾਂ ਦੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੇ ਕਿਸਮਤ ਦੇ ਫੈਸਲਿਆਂ ਦੇ ਜਿਹੜੇ ਡੱਬੇ ਨੇ, ਉਹ ਸਟਰੋਂਗ ਰੂਮ ਵਿੱਚ ਇੱਥੇ ਸੀਲਬੰਦ ਕਮਰਿਆਂ ਵਿੱਚ ਰੱਖੇ ਗਏ ਨੇ ਤੇ ਇੱਥੇ ਸਖਤ ਪੁਲਿਸ ਦਾ ਜਿਹੜਾ ਵਾ ਪਹਿਰਾ ਵਾ, ਸੁਰੱਖਿਆ ਬਲ ਜਿਹੜੇ ਨੇ ਇੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੱਡੀ ਗਿਣਤੀ ਵਿੱਚ ਅੰਦਰ ਵੀ, ਸਟਰੋਂਗ ਰੂਮ ਦੇ ਬਾਹਰ ਵੀ ਉੱਥੇ ਫੋਰਸ ਤੈਨਾਤ ਹੈ ਤੇ ਇਹ ਅੰਦਰ ਜਿਹੜਾ ਗੇਟ ਹੈ ਮੇਨ, ਇੱਥੇ ਵੀ ਜਿਹੜਾ ਪੁਲਿਸ ਦਾ ਪਹਿਰਾ ਹੈ ਅਤੇ ਆਉਣ ਜਾਣ ਵਾਲਿਆਂ ਦੀ ਪੁੱਛਗਿੱਛ ਇੱਥੇ ਕੀਤੀ ਜਾਂਦੀ ਹੈ। ਅੰਦਰ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ, ਉਮੀਦਵਾਰ ਜਾ ਸਕਦਾ ਜਾਂ ਜਿਹੜੇ ਸੁਰੱਖਿਆ ਮੁਲਾਜ਼ਮ ਨੇ ਉਹ ਉੱਥੇ ਜਾ ਸਕਦੇ ਨੇ। ਅੰਦਰ ਵੀ ਤੁਹਾਨੂੰ ਲਿਜਾਵਾਂਗੇ ਜਿੱਥੇ ਸਟਰੋਂਗ ਰੂਮ ਹੈ ਕਿ ਕਿੱਥੇ 22 ਜਿਹੜੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਜ਼ੋਨ ਨੇ ਬਲਾਕ ਸੰਮਤੀ ਦੇ, ਉਹਨਾਂ ਦੇ ਵੱਖ-ਵੱਖ ਪਾਰਟੀਆਂ ਦੇ ਜਿੱਥੇ ਇਲੈਕਸ਼ਨ ਹੋਈ ਏ, ਤਾਂ ਤਿੰਨਾਂ ਜ਼ੋਨਾਂ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਿਨਾਂ ਇਲੈਕਸ਼ਨ ਦੇ ਜਿਹੜੇ ਆ ਉਹ ਬਣ ਚੁੱਕੇ ਨੇ, ਜਦ ਕਿ 22 ਜ਼ੋਨਾਂ ਦੀ ਇਲੈਕਸ਼ਨ ਹੋਈ ਹੈ ਤੇ 22 ਜ਼ੋਨਾਂ ਦੇ ਜਿਹੜੀ ਆ ਕਾਊਂਟਿੰਗ ਹੈ ਉਹ 17 ਤਰੀਕ ਨੂੰ ਇਸ ਤੇ ਗਰਲਜ਼ ਸਕੂਲ ਵਿਖੇ ਹੋਵੇਗੀ। ਇੱਥੇ ਸਟਰੋਂਗ ਰੂਮ ਬਣਾਇਆ ਗਿਆ। ਸਟਰੋਂਗ ਰੂਮ ਦੇ ਅੰਦਰ ਜਿਹੜੇ ਨੇ ਉਹ ਡੱਬੇ ਰੱਖੇ ਗਏ ਨੇ, ਜਿਨ੍ਹਾਂ ਵਿੱਚ ਵੋਟਾਂ ਪਾਈਆਂ ਨੇ, ਪਰਚੀਆਂ ਵਾਲੀਆਂ ਵੋਟਾਂ ਨੇ। ਉਹ ਉੱਥੇ ਬਕਸੇ ਜਿਹੜੇ ਨੇ ਅੰਦਰ ਨੇ ਸਟਰੋਂਗ ਰੂਮ ਵਿੱਚ, ਉਹ ਸਟਰੋਂਗ ਰੂਮ ਦੇ ਬਾਹਰ ਪਹਿਰਾ ਹੈ ਤੇ ਸਟਰੋਂਗ ਰੂਮ ਜਿਹੜਾ ਵਾ ਉਹਨੂੰ ਸੀਲ ਕੀਤਾ ਹੋਇਆ ਹੈ। ਇਹ ਮੇਨ ਗੇਟ ਹੈ, ਮੇਨ ਗੇਟ ਦੇ ਅੰਦਰ ਸਟਰੋਂਗ ਰੂਮ ਬਣਾਇਆ ਹੈ। ਉੱਥੇ ਸੁਰੱਖਿਆ ਮੁਲਾਜ਼ਮ ਵੀ ਜਿਹੜੇ ਨੇ ਤੈਨਾਤ ਨੇ। ਹੁਣੇ ਹੁਣੇ DSP ਫਤਿਹਗੜ੍ਹ ਚੂੜੀਆਂ ਰਜੇਸ਼ ਕੱਕੜ ਵੀ ਉੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਇੱਥੇ ਜਿਹੜੇ ਕੰਟਰੋਲਰ ਨੇ, ਜਿਨ੍ਹਾਂ ਦੀ ਦੇਖ ਰੇਖ ਹੇਠ ਇਹ ਜਿਹੜਾ ਸਾਰਾ ਸਿਸਟਮ ਇੱਥੇ ਸਟਰੋਂਗ ਰੂਮ ਬਣਾਇਆ ਗਿਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਹੈ ਜੀ ਸਰਕਾਰੀ ਸੀਨੀਅਰ ਸੈਕੰਡਰੀ ਗਰਲਜ਼ ਸਕੂਲ ਦਾ ਸਟਰੋਂਗ ਰੂਮ। ਦਿਖਾਉਂਦੇ ਆ ਤੁਹਾਨੂੰ ਕਿ ਇੱਥੇ ਹਲਕਾ ਫਤਿਹਗੜ੍ਹ ਚੂੜੀਆਂ ਦੇ 22 ਬਲਾਕ ਸੰਮਤੀ ਜ਼ੋਨ ਦੇ ਜਿਹੜੇ ਵੱਖ-ਵੱਖ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਡੱਬਿਆਂ 'ਚ ਅੰਦਰ ਬੰਦ ਏ। ਇਹ ਦੋ ਸੀਲਾਂ ਲੱਗੀਆਂ, ਇਹਨੂੰ ਬਿਲਕੁਲ ਉਹਨਾਂ ਨੇ ਸੀਲ ਮੋਹਰ ਕਰਕੇ ਤਾਲੇ ਲਗਾਏ ਨੇ। ਸੁਰੱਖਿਆ ਦੇ ਮੁਲਾਜ਼ਮ ਜਿਹੜੇ ਪੰਜਾਬ ਪੁਲਿਸ ਦੇ, ਉਹ ਵੀ ਇੱਥੇ ਤਾਇਨਾਤ ਨੇ। ਇੱਥੇ ਹੀ ਇੱਕ ਹੋਰ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਮੀਦਵਾਰਾਂ ਦੀ ਗਿਣਤੀ ਆ, ਉਹ ਵੀ ਇਸੇ ਹੀ ਜਗ੍ਹਾ ਤੇ ਹੋਵੇਗੀ 17 ਤਰੀਕ ਨੂੰ। ਬਲਾਕ ਸੰਮਤੀ ਦੇ 12 ਜ਼ੋਨ, ਤਿੰਨ ਜਿਹੜੇ ਨੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨਾਂ ਦੀ ਗਿਣਤੀ 17 ਤਰੀਕ ਨੂੰ ਇੱਥੇ ਹੋਵੇਗੀ। ਤੇ ਇਹ ਸਟਰੋਂਗ ਰੂਮ ਹੈ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ, ਜਿੱਥੇ ਕਿ ਸਖਤ ਜਿਹੜੇ ਨੇ ਪ੍ਰਬੰਧ ਕੀਤੇ ਨੇ, ਸੀਲ ਮੋਹਰ ਜਿਹੜਾ ਤਾਲੇ ਲੱਗੇ ਨੇ। ਇੱਕ ਹੋਰ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ CCTV ਕੈਮਰੇ ਚੱਲ ਰਹੇ ਨੇ ਲਗਾਤਾਰ, ਸਕਰੀਨ ਉੱਪਰ ਹਰ ਜਗ੍ਹਾ ਦੀ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਈ ਦੇ ਰਹੀਆਂ ਨੇ। ਅੰਦਰ ਜਿਹੜੇ ਸੀਲਬੰਦ ਡੱਬੇ ਪਏ ਨੇ, ਉਹਨਾਂ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਅੰਦਰ ਕਿਸ ਤਰ੍ਹਾਂ ਸਾਫ਼ ਡੱਬੇ ਜਿਹੜੇ ਨੇ ਸੀਲਬੰਦ ਦਿਖਾਈ ਦੇ ਰਹੇ ਨੇ। ਬਾਹਰ ਮੁਲਾਜ਼ਮਾਂ ਦੀ ਵੀ CCTV ਹੈ, ਅੰਦਰ ਜਿਹੜੇ ਪਾਰਟਸ ਬਣਾਏ ਗਏ ਨੇ ਉਹਨਾਂ ਦੀਆਂ ਵੀ ਤਸਵੀਰਾਂ ਹੈਗੀਆਂ ਨੇ। ਤੇ ਇੱਥੇ ਜਿਹੜੇ ਨੇ ਕਿਸੇ ਵੀ ਕਿਸਮ ਦੀ ਕੋਈ ਅਣਗਹਿਲੀ ਨਹੀਂ ਵਰਤੀ ਜਾ ਰਹੀ। ਫਿਰ ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਹਲਕਾ ਫਤਿਹਗੜ੍ਹ ਚੂੜੀਆਂ ਦੇ 22 ਜਿਹੜੇ ਬਲਾਕ ਸੰਮਤੀ ਜ਼ੋਨ, ਤਿੰਨ ਜਿਹੜੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨਾਂ ਦੇ ਵੱਖ-ਵੱਖ ਉਮੀਦਵਾਰਾਂ ਦੇ ਜਿਹੜੇ ਵੋਟਾਂ ਵਾਲੇ ਡੱਬੇ ਬਕਸੇ ਨੇ, ਉਹ ਇਸ ਸਟਰੋਂਗ ਰੂਮ ਦੇ ਅੰਦਰ ਨੇ, ਜੋ ਕਿ ਇੱਥੇ ਸੀਲਬੰਦ ਤਾਲੇ ਲੱਗੇ ਨੇ ਤੇ ਇਸ ਸੁਰੱਖਿਆ ਦੇ ਇੱਥੇ ਪੁਖਤਾ ਪ੍ਰਬੰਧ ਨੇ। ਮੁਲਾਜ਼ਮ ਜਿਹੜੇ ਨੇ ਇੱਥੇ ਆਪਣੀ ਡਿਊਟੀ ਦੇ ਰਹੇ ਨੇ ਤੇ 17 ਤਰੀਕ ਨੂੰ ਇੱਥੇ ਨਤੀਜੇ ਐਲਾਨੇ ਜਾਣਗੇ, ਕਾਊਂਟਿੰਗ ਜਿਹੜੀ ਆ ਇੱਥੇ ਹੋਵੇਗੀ। ਫਤਿਹਗੜ੍ਹ ਚੂੜੀਆਂ ਦੇ ਸਟਰੋਂਗ ਰੂਮ 'ਚ ਜਿੱਥੇ ਕਿ ਵੱਖ-ਵੱਖ ਬਲਾਕ ਸੰਮਤੀ ਉਮੀਦਵਾਰਾਂ ਦੇ ਬਕਸੇ ਜਿਹੜੇ ਨੇ ਵੋਟਾਂ ਵਾਲੇ ਉਹ ਰੱਖੇ ਗਏ ਨੇ। ਆਪਾਂ ਇਸ ਵੇਲੇ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ, ਜਿੱਥੇ ਕਿ 22 ਜ਼ੋਨਾਂ ਦੇ ਡੱਬੇ ਇੱਥੇ ਪਏ ਨੇ। ਤੇ ਇਹ ਸਾਡੇ ਨਾਲ ਮੌਜੂਦ ਨੇ ਇਲੈਕਸ਼ਨ ਇੰਚਾਰਜ ਸਹਾਇਕ ਸੋਢੀ ਸਾਹਿਬ, ਨਾਲ ਦੁੱਗਲ ਸਾਹਿਬ ਨੇ, ਤੇ ਇਹਨਾਂ ਨਾਲ ਗੱਲਬਾਤ ਕਰਦੇ ਕਿ ਜਿਹੜਾ ਸਟਰੋਂਗ ਰੂਮ ਹੈ ਜਿੱਥੇ ਬਕਸੇ ਰੱਖੇ ਗਏ ਨੇ, ਉੱਥੇ ਕਿਸ ਤਰ੍ਹਾਂ ਦੀਆਂ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਜਿਹੜੀਆਂ ਨੇ ਸੁਰੱਖਿਆ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ ਸਟਰੋਂਗ ਰੂਮ ਦੇ, ਤੇ ਜਿਹੜੀ 17 ਤਰੀਕ ਨੂੰ ਕਾਊਂਟਿੰਗ ਹੋਣੀ ਆ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਆ ਤੇ ਕਿਸ ਤਰ੍ਹਾਂ ਦੀ ਰਿਹਰਸਲ ਚੱਲ ਰਹੀ ਹੈ ਤੇ ਕਿਸ ਤਰ੍ਹਾਂ ਦਾ ਉਸ ਦਿਨ ਇਹ ਸਾਰਾ ਕਾਰਿਆਕ੍ਰਮ ਹੋਣਾ, ਗੱਲਬਾਤ ਕਰਦੇ ਹਾਂ।
ਜਿਹੜੀ ਸਾਡੇ ਇਲੈਕਸ਼ਨ ਪ੍ਰੋਸੈਸ ਹੈ, ਉਹ ਕੰਪਲੀਟ ਹੋ ਚੁੱਕਾ ਹੈ। ਬਿਲਕੁਲ ਸ਼ਾਂਤੀਪੂਰਵਕ ਸਾਡੇ ਫਤਿਹਗੜ੍ਹ ਚੂੜੀਆਂ 'ਚ ਜਿਹੜੀ ਇਲੈਕਸ਼ਨ ਹੋਈ ਹੈ, ਬੜੀ ਸ਼ਾਂਤੀਪੂਰਵਕ ਨਿਰਵਿਘਨ ਸਿਰੇ ਚੜ੍ਹੀ ਹੈ। ਬੜੇ ਸਮੇਂ ਸਿਰ ਪਾਰਟੀਆਂ ਨੇ ਆਪਣਾ ਸਮਾਨ ਜਮ੍ਹਾਂ ਕਰਵਾ ਕੇ ਸਟਰੋਂਗ ਰੂਮ ਦੇ ਵਿੱਚ ਸੀਲ ਕਰ ਦਿੱਤਾ ਗਿਆ। ਸਾਡੇ ਮਾਨਯੋਗ DSP ਸਾਹਿਬ, ਸਾਡੇ ਇੰਸਪੈਕਟਰ ਸਾਹਿਬ ਸਾਰੇ ਲਗਾਤਾਰ ਉਸ ਸਟਰੋਂਗ ਰੂਮ ਦੀ ਵਿਜ਼ਿਟ ਕਰ ਰਹੇ ਨੇ ਔਰ ਹੁਣ ਅਗਲੇ ਪਾਸੇ ਕਾਊਂਟਿੰਗ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਔਰ ਇਸ ਸੰਬੰਧੀ ਆਲਰੇਡੀ ਇੱਕ ਰਿਹਰਸਲ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡਿਊਟੀਆਂ ਲੱਗੀਆਂ ਨੇ, ਉਹਦੀ ਰਿਹਰਸਲ ਹੋ ਚੁੱਕੀ ਹੈ। ਇੱਕ ਕੱਲ੍ਹ ਰਿਹਰਸਲ ਹੈ ਔਰ ਬਾਕੀ ਜਿਹੜੀਆਂ ਤਿਆਰੀਆਂ, ਜਿਹੜੇ ਵੀ ਸਾਡੇ ਉਮੀਦਵਾਰ ਖੜ੍ਹੇ ਨੇ, ਉਹਨਾਂ ਵਾਸਤੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਅੰਦਰ ਸੀਟਿੰਗ ਅਰੇਂਜਮੈਂਟ ਕਰਨਾ ਹੈ, ਕਿਸ ਤਰ੍ਹਾਂ ਪਾਸ ਜਾਰੀ ਕਰਨੇ ਨੇ, ਬਾਕੀ ਸਾਰੀਆਂ ਕਿਹੜੀਆਂ ਡਿਊਟੀਆਂ ਪ੍ਰਸ਼ਾਸਨ ਵੱਲੋਂ ਲੱਗੀਆਂ, ਉਹਨਾਂ ਦੀ ਵੀ ਕੱਲ੍ਹ ਫੇਰ ਦੁਬਾਰਾ ਰਿਹਰਸਲ ਹੋਣ ਜਾ ਰਹੀ ਹੈ, ਤਾਂ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਗਿਣਤੀ ਦੀ ਪ੍ਰਕਿਰਿਆ ਜਿਹੜੀ ਆ ਉਹ ਨਿਰਵਿਘਨ ਜਿਹੜੀ ਉਹ ਨੇਪਰੇ ਚੜ੍ਹ ਸਕੇ ਜੀ।
ਇੱਕ ਪਾਰਟੀ ਦੇ ਕਿੰਨੇ ਕਾਊਂਟਿੰਗ ਏਜੰਟ ਅਲਾਊਡ ਨੇ?
ਪ੍ਰਸ਼ਾਸਨ ਵੱਲੋਂ ਸਾਡੇ ਕੋਲ ਅਜੇ ਤੱਕ ਉਹਦੀ ਕੋਲ ਦੁੱਗਲ ਸਾਹਿਬ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਜ਼ਿਆਦਾ ਕਲੀਅਰ ਕਰਨਗੇ। ਰੀਸੈਂਟਲੀ ਨਵੀਆਂ ਇੰਸਟਰਕਸ਼ਨਸ ਆ ਰਹੀਆਂ ਨੇ, ਟਾਈਮ ਟੂ ਟਾਈਮ ਆਪਾਂ ਇਹਦੇ ਬਾਰੇ ਤੁਹਾਨੂੰ ਕਲੀਅਰ ਕਰ ਦਿੰਦੇ ਹਾਂ ਜੀ।
ਇਹਦੇ ਵਿੱਚ ਜਿਸ ਦਿਨ ਕਾਊਂਟਿੰਗ ਆ, ਉਹ ਉਮੀਦਵਾਰ ਤੇ ਕਾਊਂਟਿੰਗ ਏਜੰਟ ਅਲਾਊਡ ਨੇ?
ਹਾਂਜੀ, ਉਮੀਦਵਾਰ ਤੇ ਕਾਊਂਟਿੰਗ ਏਜੰਟ, ਜੋ ਵੀ ਪ੍ਰਸ਼ਾਸਨ ਵੱਲੋਂ ਹਦਾਇਤ ਆ ਜਾਂਦੀ ਹੈ ਰੀਸੈਂਟਲੀ, ਉਹਦੇ ਬਾਰੇ ਬਿਲਕੁਲ ਉਹਦੇ ਬਾਰੇ ਕਲੀਅਰ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ ਔਰ ਉਹਨਾਂ ਨੂੰ ਹੁਣੇ ਆਪਾਂ ਪੱਤਰ ਜਾਰੀ ਕਰਨ ਲੱਗੇ ਹਾਂ ਤਾਂ ਕਿ ਉਹਨਾਂ ਨੂੰ ਪਾਸ ਜਾਰੀ ਕਰ ਦਿੱਤੇ ਜਾਣ ਔਰ ਓਨੇ ਹੀ ਜਿਹੜੇ ਅਲਾਊਡ ਨੇ ਪ੍ਰਸ਼ਾਸਨ ਵੱਲੋਂ, ਓਨੇ ਹੀ ਉਮੀਦਵਾਰ ਔਰ ਓਨੇ ਹੀ ਕਾਊਂਟਿੰਗ ਏਜੰਟ ਅੰਦਰ ਜਿਹੜੇ ਉਹ ਬੈਠਣਗੇ ਜੀ।
ਇਹ ਬਾਠ ਸਾਹਿਬ ਸਰ ਨਾ ਸਾਡੇ ਜਿਹੜੇ ਰਿਸਪੈਕਟਡ ਆਰਓ ਨੇ ਡਾਕਟਰ ਨਵਜੋਤ ਸ਼ਰਮਾ ਜੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਇਹ ਸਾਰੀ ਚੀਜ਼, ਸਾਰੀ ਪ੍ਰਕਿਰਿਆ ਹੋ ਰਹੀ ਆ ਤੇ ਬਾਕੀ ਵੀ ਉਹਨਾਂ ਦੀ ਦੇਖ ਰੇਖ 'ਚ ਹੀ ਮੁਕੰਮਲ ਹੋਣੀ ਆ। ਕਾਫੀ ਵਧੀਆ ਸਾਨੂੰ ਮਿਲੇ ਆ ਜੀ ਅਫਸਰ।
ਬਿਲਕੁਲ, ਬਿਲਕੁਲ, ਬਹੁਤ।
ਤੇ ਜਿੱਦਾਂ ਵੀ ਆ ਵਧੀਆ ਢੰਗ ਨਾਲ ਤੁਸੀਂ ਵੀ ਦੇਖਿਆ, ਸਾਰਾ ਮੀਡੀਆ ਨੇ ਵੀ ਦੇਖੀ ਆ।
ਚੋਣ ਪ੍ਰਕਿਰਿਆ ਬੜੀ ਵਧੀਆ ਕਿਸੇ ਨੂੰ ਕੋਈ ਪਰੇਸ਼ਾਨੀ?
ਕਿਸੇ ਕਿਸਮ ਦੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਈ, ਸਾਰਿਆਂ ਨਾਲ ਵਧੀਆ ਕੋਆਪਰੇਟ ਕਰਦੇ ਆ ਤੇ ਇਦਾਂ ਹੀ ਉਹਨਾਂ ਦੇ ਸਹਿਯੋਗ ਨਾਲ ਅਸੀਂ ਜਿਹੜਾ ਰਹਿੰਦਾ ਕੰਮ ਹੈ ਉਹ ਵੀ ਪੂਰਾ ਕਰ ਲੈਣਾ ਹੈ ਜੀ।
ਕਿੰਨੀ ਟਾਈਮਿੰਗ ਕੀ ਆ?
ਇਹਦੇ ਚ ਬਾਠ ਸਾਹਿਬ, ਕਮਿਸ਼ਨ ਦੀਆਂ ਜੋ ਗਾਈਡਲਾਈਨਸ ਆਂਦੀਆਂ ਨੇ ਨਾ, ਉਹਦੇ ਅਕੋਰਡਿੰਗ ਹੀ ਸਾਰੇ ਪ੍ਰੋਸੈਸ ਚੱਲਦੇ ਆ। ਜਿਸ ਤਰ੍ਹਾਂ ਕਿ ਸਭ ਨਾਲੋਂ ਪਹਿਲਾਂ ਅਸੀਂ ਉਮੀਦਵਾਰਾਂ ਨੂੰ ਇਨਫੋਰਮੇਸ਼ਨ ਆਲਮੋਸਟ ਚਲੀ ਗਈ ਹੋਈ ਹੈ, ਉਹਨਾਂ ਨਾਲ ਰਾਬਤਾ ਬਣ ਚੁੱਕਾ ਆ ਵੀ ਉਹਨਾਂ ਨੂੰ ਅਨੈਕਸਚਰ ਪ੍ਰੋਵਾਈਡ ਕਰਵਾ ਦੇਣੇ ਅਸੀਂ। ਅਨੈਕਸਚਰ ਮੀਨਸ ਵੀ ਜਿਹੜੇ ਉਮੀਦਵਾਰ ਨੇ ਆਪਣਾ ਕੋਈ ਇਲੈਕਸ਼ਨ ਏਜੰਟ ਬਣਾਇਆ ਹੋਏਗਾ ਜਾਂ ਉਮੀਦਵਾਰ ਜਿਹੜਾ ਵੀ ਜਿਹਨੇ ਕਾਊਂਟਿੰਗ ਏਜੰਟ ਨੂੰ ਅਪਰੂਵ ਕਰਨਾ ਆ ਆਪਣੇ ਵੱਲੋਂ, ਜਾਂ ਉਮੀਦਵਾਰ ਜਾਂ ਕਾਊਂਟਿੰਗ ਏਜੰਟ ਜਿਹੜਾ ਅੰਦਰ ਬੈਠ ਸਕਦਾ ਵਾ ਜ਼ੋਨ ਵਾਈਜ਼, ਉਹ ਜੋ ਵੀ ਹਦਾਇਤ ਆਏਗੀ ਜੀ ਵੀ ਕਿੰਨੇ ਬੈਠਣੇ ਆ, ਉਮੀਦਵਾਰ ਤੇ ਹੁੰਦਾ ਹੀ ਹੁੰਦਾ ਜੀ, ਉਮੀਦਵਾਰ ਤੇ ਬੈਠੇਗਾ ਹੀ ਬੈਠੇਗਾ, ਉਹਦੇ ਨਾਲ ਇੱਕ ਬੈਠ ਸਕਦਾ ਜਾਂ ਦੋ, ਬਟ ਇਹ ਆ ਵੀ ਜ਼ੋਨ ਵਾਈਜ਼ ਹੀ ਚੱਲਣਾ ਜੀ ਸਾਰਾ, ਕਿਉਂਕਿ ਇਹ ਜ਼ੋਨ ਵਾਈਜ਼ ਹੀ ਚੱਲਦਾ ਆ। ਜਿੱਦਾਂ ਸਾਡੇ ਹੁਣ ਪੰਚਾਇਤ ਸੰਮਤੀ ਦੇ 25 ਜ਼ੋਨ ਸੀਗੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਦਾਂ ਹੀ ਸਾਡੇ ਜ਼ਿਲ੍ਹੇ ਦੇ ਜਿਹੜੇ ਆ ਉਹ ਚਾਰ ਜ਼ੋਨ ਫਤਿਹਗੜ੍ਹ ਦੇ ਆ। ਕੁਝ ਜਿੱਦਾਂ ਕੋਟਲੀ ਸੂਰਤ ਮੱਲੀ ਆ, ਨੌਸ਼ਹਿਰਾ ਮੱਝਾ ਸਿੰਘ ਆ, ਉਹ ਜ਼ੋਨ ਦੇ ਵੀ ਸਾਡੇ ਅੰਡਰ ਆ ਰਹੇ ਆ ਜਿਹੜੇ ਡੱਬੇ ਸਾਨੂੰ ਪਹੁੰਚੇ, ਜਿਹੜੇ ਸਾਡੇ ਨਾਲ ਪਿੰਡ ਕਲੈਸ਼ ਕਰਦੇ ਸੀਗੇ, ਜੋ ਸਾਡੀ ਬਲਾਕ ਸੰਮਤੀ ਦੇ ਸੀਗੇ।
ਤੋਂ ਇਲਾਵਾ ਵੀ ਹੈਗੇ ਆ?
ਹਾਂ, ਮਤਲਬ ਜ਼ਿਲ੍ਹਾ ਜਿਹੜਾ ਵਾ ਉਹ ਵੱਡਾ ਆ, ਸੰਮਤੀ ਜਿਹੜੀ ਆ ਉਹ ਸਾਡੀ ਜਿਹੜੀ ਆ ਇੱਥੇ ਹੀ ਆ ਜੀ।
ਕਾਊਂਟਿੰਗ ਵੀ ਇੱਥੇ ਹੀ
ਜ਼ਿਲ੍ਹੇ ਦੀ ਵੀ ਰੀਸੈਂਟਲੀ ਲੈਟਰ ਆ ਚੁੱਕੀ ਅੱਜ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਵੀ ਜਿਹੜੀ ਸਾਡੇ ਕੋਲ ਆਏ ਆ ਜੀ ਡੱਬੇ, ਉਹਨਾਂ ਦੀ ਕਾਊਂਟਿੰਗ ਵੀ ਇੱਥੇ ਹੀ ਹੋਣੀ ਆ।
ਇਹ ਹਲਕਾ ਫਤਿਹਗੜ੍ਹ ਚੂੜੀਆਂ ਦੀ ਕਿ ਆਊਟ ਆਫ?
ਨਹੀਂ, ਹਲਕਾ ਫਤਿਹਗੜ੍ਹ ਚੂੜੀਆਂ, ਮਤਲਬ ਜਿੱਦਾਂ ਹਾਂ, ਮਤਲਬ ਜਿਹੜੇ ਸਾਡੇ ਨਾਲ ਲੱਗਦੇ ਆ ਜ਼ਿਲ੍ਹੇ ਦੇ ਅੰਡਰ, ਜਿੱਦਾਂ ਸਾਡੀ ਸੰਮਤੀ ਫਤਿਹਗੜ ਚੂੜੀਆਂ, ਬਲਾਕ ਫਤਿਹਗੜ ਚੂੜੀਆਂ ਨਾਲ ਜਿਹੜੇ ਪਿੰਡ ਆ ਰਹੇ ਆ, ਜਿੱਦਾਂ ਕਾਲਾ ਅਫਗਾਨਾ ਜ਼ੋਨ ਆ, ਹਰਦੋ ਝੰਡਾ ਜ਼ੋਨ, ਮਰੜ ਜ਼ੋਨ ਆ, ਇਹ ਚੀਜ਼ ਇਹ ਸਾਡੇ ਇੱਥੇ ਹੀ ਕਾਊਂਟਿੰਗ ਹੋਣ ਜਾ ਰਹੀ ਹੈ।
ਪ੍ਰੀਸ਼ਦ ਦੀ ਵੀ ਕਾਊਂਟਿੰਗ ਇੱਥੇ ਹੀ? ਠੀਕ ਹੈ। ਜ਼ਿਲ੍ਹਾ ਪ੍ਰੀਸ਼ਦ ਦੀ ਕਾਊਂਟਿੰਗ ਵੀ
ਇੱਥੇ ਹੀ ਹੋਣੀ ਆ, ਇੱਥੇ ਹੀ ਹੋਣੀ ਆ। ਕਾਊਂਟਿੰਗ ਦੀਆਂ ਤਿਆਰੀਆਂ ਜਿੱਦਾਂ ਸੋਢੀ ਸਾਹਿਬ ਤੁਹਾਨੂੰ ਦੱਸ ਚੁੱਕੇ ਆ, ਸਾਡੇ ਵੱਲੋਂ ਤੇ ਤਿਆਰੀਆਂ ਆਲਮੋਸਟ ਪੂਰੀਆਂ ਹੀ ਨੇ, ਰਿਹਰਸਲ ਇੱਕ ਹੋ ਚੁੱਕੀ ਹੈ ਜੀ। ਤੇ ਬਾਕੀ ਜੋ ਪ੍ਰਸ਼ਾਸਨ ਵੱਲੋਂ ਆਏਗਾ ਜੀ ਗਾਈਡਲਾਈਨਸ, ਉਹ ਤੁਹਾਨੂੰ ਟਾਈਮ ਟੂ ਟਾਈਮ ਹੀ ਦੱਸੀ ਜਾਵਾਂਗੇ। ਤੇ 8 ਵਜੇ ਦਾ ਟਾਈਮ ਹੈ ਜੀ, 8 ਵਜੇ ਸਟਾਰਟ ਹੋਏਗੀ ਤੇ ਅਪ ਟੂ ਜਦੋਂ ਤੱਕ ਖਤਮ ਨਹੀਂ ਹੁੰਦੀ।
ਸਟਾਰਟ ਹੋਏਗੀ 17 ਤਰੀਕ ਨੂੰ? ਵੈਸੇ ਅੰਦਾਜ਼ਾ ਪਹਿਲਾ ਰੁਝਾਨ ਜਿਹੜਾ, ਰਿਜ਼ਲਟ ਜਿਹੜਾ ਵਾ ਕਿੰਨੇ ਕੁ ਚਿਰ ਚ ਯਾਨੀ ਆ ਸਕਦਾ?
ਇਹ ਅਸੀਂ ਇਹ ਬੈਲਟ ਪੇਪਰ ਹੈ ਨਾ, ਇਹ ਮਸ਼ੀਨ ਨਹੀਂ ਆ, ਕਿਉਂਕਿ EVM ਹੋਏ ਉਹ ਤੇ ਬਸ ਇੱਕ ਜਸਟ ਬਟਨ ਹੀ ਪ੍ਰੈਸ ਕਰਨਾ ਹੁੰਦਾ।
ਬੈਲਟ ਪੇਪਰ ਆ।
EVM ਨੇ ਆਪਣੇ ਟਾਈਮ ਲੈ ਕੇ ਤੇ ਕੁਝ ਇੱਕ ਅੱਧੇ ਮਿੰਟ ਦੇ ਵਿੱਚ ਇਹਦੇ 'ਚ ਸਮਾਂ ਲੱਗੇਗਾ, ਇਹਦੇ 'ਚ ਸਮਾਂ ਲੱਗੇਗਾ।
ਬੀਤੇ ਕੱਲ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੋਂ ਬਾਅਦ ਹਲਕਾ ਫਤਿਹਗੜ ਚੂੜੀਆਂ ਦੇ ਬਲਾਕ ਸੰਮਤੀ ਦੇ ਜਿਹੜੇ 22 ਜ਼ੋਨ ਸੀਗੇ, ਉਹਨਾਂ ਦੀਆਂ ਜਿਹੜੇ ਲੋਕਾਂ ਨੇ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਡੱਬਿਆਂ 'ਚ ਬੰਦ ਕੀਤਾ ਸੀ, ਉਹ ਫਤਿਹਗੜ੍ਹ ਚੂੜੀਆਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਵਿਖੇ ਸਟਰੋਂਗ ਰੂਮ ਵਿੱਚ ਇੱਥੇ ਸੀਲਬੰਦ ਜਿਹੜੇ ਡੱਬੇ ਨੇ ਰੱਖ ਦਿੱਤੇ ਗਏ ਨੇ। ਇੱਥੇ ਪੁਲਿਸ ਦਾ ਸਖਤ ਪਹਿਰਾ ਹੈ। ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਦੇ DSP Rajesh ਕੱਕੜ ਵੀ ਇੱਥੇ ਚੈਕਿੰਗ ਲਈ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ ਤੇ ਇਹ ਕਿੰਨੇ ਇੱਥੇ ਮੁਲਾਜ਼ਮ ਲਾਏ ਗਏ ਹਨ ਤੇ ਕਿਸ ਤਰ੍ਹਾਂ ਦੀਆਂ ਇੱਥੇ ਡਿਊਟੀਆਂ ਚੱਲ ਰਹੀਆਂ ਹਨ। ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਕੀਤੇ ਗਏ ਨੇ, ਕਿੰਨੇ ਮੁਲਾਜ਼ਮ ਆ, ਕਿਸ ਤਰ੍ਹਾਂ ਦੀ ਸੁਰੱਖਿਆ ਜੀ?
ਸਭ ਤੋਂ ਪਹਿਲਾਂ ਤੇ ਜਿਹੜੀਆਂ ਕੱਲ੍ਹ ਵੋਟਾਂ ਪਈਆਂ, ਉਹ ਬਿਲਕੁਲ ਅਮਨ ਅਮਾਨ ਨਾਲ ਸੰਪੰਨ ਹੋਈਆਂ। ਇਹਦੇ ਵਿੱਚ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਪ੍ਰਸ਼ਾਸਨ ਦਾ ਸਹਿਯੋਗ ਕੀਤਾ ਤੇ ਜਿਹੜੀਆਂ ਕੱਲ੍ਹ ਦੀ ਚੋਣਾਂ ਜੋ ਬਿਲਕੁਲ ਅਮਨ ਅਮਾਨ ਦੇ ਨਾਲ ਸੰਪੰਨ ਹੋਈਆਂ। ਉਹ ਸਾਰਾ ਜਿਹੜੇ 218 ਬੂਥ ਸੀ, ਉਹਨਾਂ ਸਾਰਿਆਂ ਦਾ ਜਿਹੜੇ ਡੱਬੇ ਜਾਂ ਪੋਲਿੰਗ ਮਟੀਰੀਅਲ ਜਿਹੜਾ ਉਹ ਸਾਰਾ ਸਟਰੋਂਗ ਰੂਮ 'ਚ ਬੰਦ ਹੈ, ਡਬਲ ਲੌਕ, ਡਬਲ ਸੀਲਡ ਹੈ। ਉਹਦੇ ਬਾਅਦ ਅਸੀਂ ਪ੍ਰੋਪਰ ਗਾਰਡ ਲਗਾਈ ਹੋਈ ਹੈ। ਜਿਹੜੇ ਹੋਰ ਉਹਦੇ ਸਿਕਿਉਰਿਟੀ ਮੇਜਰਸ ਹੁੰਦੇ ਨੇ, ਉਹ ਅਸੀਂ ਪੂਰੇ ਅਪਣਾਏ ਹੋਏ ਹੈ। CCTV ਕੈਮਰੇ ਨਾਲ ਪੂਰਾ ਲੈਸ ਹੈ ਤੇ ਸਾਡੀ 24 ਆਵਰ ਗਾਰਡ ਇੱਥੇ ਮੌਜੂਦ ਹੈ।
ਸਰ, ਕਿੰਨੇ ਇੱਥੇ ਜਿਹੜੇ ਸੁਰੱਖਿਆ ਮੁਲਾਜ਼ਮ ਨੇ ਹਰ ਵੇਲੇ ਤੈਨਾਤ ਰਹਿੰਦੇ ਆ ਜੀ ਇਹਦੀ?
24 ਆਵਰ ਬਿਨਾਂ ਕਿਸੇ ਰੋਕ ਟੋਕ ਤੋਂ ਬਿਲਕੁਲ 24 ਆਵਰ ਸਾਡੀ ਇੱਥੇ ਗਾਰਡ ਚੱਲ ਰਹੀ ਹੈ। 10 ਮੁਲਾਜ਼ਮ ਜਿਹੜੇ ਆ ਉਹ ਲੱਗੇ ਹੋਏ ਨੇ। SHO ਸਾਹਿਬ ਜਿਹੜੇ ਫਤਿਹਗੜ੍ਹ ਚੂੜੀਆਂ ਨੇ, ਉਹ ਇਹਨਾਂ ਦੇ ਪੂਰੇ ਨਾਲ ਇਹਨਾਂ ਦੇ ਇੰਚਾਰਜ ਨੇ ਜਾਂ ਇਹਨਾਂ ਨੂੰ ਚੈੱਕ ਕਰਦੇ ਨੇ। ਗਾਹੇ ਬਗਾਹੇ ਮੈਂ ਵੀ ਚੈੱਕ ਕਰਦਾ ਵਾਂ ਤੇ ਬਿਲਕੁਲ ਫੂਲ ਪ੍ਰੂਫ ਸਿਕਿਉਰ ਹੈ।
ਇਹ ਸਰ, ਵੱਖ-ਵੱਖ ਪਾਰਟੀਆਂ ਜਿਨ੍ਹਾਂ ਜਿਨ੍ਹਾਂ ਦੇ ਉਮੀਦਵਾਰਾਂ ਦੇ ਇੱਥੇ ਡੱਬੇ ਬੰਦ ਨੇ, ਉਹਨਾਂ ਨੂੰ ਅਲਾਊਡ ਹੈ ਇੱਥੇ ਚੈਕਿੰਗ ਆਪਣਾ ਆ ਕੇ ਵੇਖ ਸਕਦੇ ਨੇ ਉਹ ਵੀ ਸਾਰਾ ਕੁਝ ਸਹੀ ਤਰੀਕੇ ਨਾਲ?
ਹਾਂ, ਉਹ ਐਜ਼ ਪਰ ਨੋਰਮਸ ਜਿਹੜਾ ਵਾ ਉਹ ਬੈਟਰ ਤੇ ਦੱਸਣਗੇ ਜਿਹੜੇ RO ਸਾਹਿਬ ਨੇ, ਬਟ ਉਹ ਇੱਥੇ ਆ ਕੇ ਉਹਨੂੰ ਚੈੱਕ ਕਰ ਸਕਦੇ ਨੇ ਕਿ ਇਹ ਬਾਕੀ ਠੀਕ ਚੈੱਕਡ ਹੈਗਾ, ਬਿਲਕੁਲ ਬਿਲਕੁਲ ਉਹ ਠੀਕ ਹੈਗਾ।